ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਟੌਪ ਦੇ ਟੂਰਨਾਮੈਂਟ, ਵਿਸਾਖੀ ਦਾ ਦਿਨ ਆ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਸਾਰੇ ਭਰਾ ਠੀਕ ਹੋਣਗੇ, ਤੰਦਰੁਸਤ ਹੋਣਗੇ ਇਹ ਵੀ ਜੋ ਹੈ, ਤਾਂ ਕਰਕੇ ਅੱਜ ਟੂਰਨਾਮੈਂਟ ਵੀ ਕਾਫੀ ਆ। ਸ਼ੁਰੂਆਤ ਕਰਦੇ ਆ ਆਪਾਂ ਪਹਿਲੇ ਕੱਪ ਦੀ, ਜੋ ਭੁਲੱਥ ਦਾ ਮੇਲਾ ਦੁਨੀਆ ਭਰ 'ਚ ਮਸ਼ਹੂਰ ਆ। ਅੱਜ ਪਹਿਲਾ ਦਿਨ ਆ ਤੇ ਕੱਲ ਨੂੰ ਮੇਰੇ ਵੀਰੋ ਰੇਡਾਂ ਜੱਫਿਆਂ ਤੇ ਗੱਡੀਆਂ, ਟਰੈਕਟਰ, ਹਾਰਲੇ ਲੱਗਣੇ ਆ, ਬੁਲਟ ਲੱਗਣੇ ਆ ਮੇਰੇ ਵੀਰੋ, ਮੋਟਰਸਾਈਕਲ ਲੱਗਣੇ ਆ ਕੱਲ ਨੂੰ ਮੇਰੇ ਵੀਰੋ। ਕੱਲ ਨੂੰ ਇਹ ਵੀ ਗੱਲਾਂ ਸਮੇਂ ਤੇ ਲੱਗਣੀਆਂ ਵੀ ਕਿਹੜਾ ਜੋ ਹੈ ਜਿੱਤੂਗਾ। ਹਾਰਲੇ ਬੈਸਟਾਂ ਨੂੰ ਆ ਫਾਈਨਲ ਮੈਚ, ਟਰੈਕਟਰ ਮੇਰੇ ਵੀਰੋ, ਇਹ ਗੱਲਾਂ ਸਮੇਂ ਤੇ ਹੋਣਗੀਆਂ। ਪਰ ਅੱਜ ਦੇ ਇਹ ਜੋ ਹੈ ਅੱਜ ਇੱਥੇ 80 ਕਿਲੋ ਦੇ ਮੈਚ ਆ, ਕੱਲ ਨੂੰ ਵੱਡੀਆਂ ਟੀਮਾਂ ਖਿਡਾਰੀ ਸਾਰੇ ਹੀ ਆ ਗਏ ਆ ਪੰਜਾਬ 'ਚ, ਸਿਰਾ ਹੋਣਾ। ਤੇ ਅੱਜ ਮੇਰੇ ਵੀਰੋ ਅਗਲਾ ਟੂਰਨਾਮੈਂਟ ਸੁਰ ਸਿੰਘ ਦੇ ਵਿੱਚ ਹੋਣਾ, ਸ਼ੋਅ ਮੈਚ ਆ, ਇੱਥੇ ਵੱਡਾ ਕਰਵਾਇਆ ਜਾਣਾ, ਟੌਪ ਦਾ ਮੇਲਾ, ਇਹ ਵੀ ਸ਼ੋਅ ਮੈਚ ਤਕੜਾ। ਇਸ ਤੋਂ ਅੱਗੇ ਰਾਏਪੁਰ ਅਰਾਈਆਂ ਦੇ ਵਿੱਚ ਮੇਰੇ ਵੀਰੋ ਅੱਜ ਓਪਨ ਦੇ ਮੈਚ ਕਰਵਾਏ ਜਾਣੇ ਆ, ਜਿਸ ਮੇਲੇ ਤੇ ਅੱਜ ਸਿਰੇ ਦੇ ਮੈਚ ਓਪਨ ਦੇ ਰੱਖੇ ਗਏ ਆ, ਵਧੀਆ ਖਿਡਾਰੀ ਇੱਥੇ ਵੀ ਪਹੁੰਚਣੇ ਆ। ਤੇ ਇਸ ਤੋਂ ਅੱਗੇ ਅੱਜ ਗਿੱਦੜਵਿੰਡੀ ਦੇ ਵਿੱਚ ਲਾਸਟ ਦਿਨ ਆ, ਓਪਨ ਦੇ ਮੈਚ ਹੋਣੇ ਆ। ਅੱਜ ਟੌਪ ਟੌਪ ਦੇ ਖਿਡਾਰੀ ਅੱਜ ਗਿੱਦੜਵਿੰਡੀ ਦੇ ਵਿੱਚ ਵੀ ਖੇਡਣੇ ਆ। ਅੱਜ ਬਲੰਦ ਮਾਨਸੇ ਦੇ ਵਿੱਚ ਵੀ ਮੇਰੇ ਵੀਰੋ ਸਿਰੇ ਦਾ ਮੇਲਾ, 72,000 ਓਪਨ ਦਾ, ਜਾਣੀ ਕਿ ਇਹ ਵੀ ਟੌਪ ਦਾ ਟੂਰਨਾਮੈਂਟ ਆ। 72,000 ਪਹਿਲਾ ਇਨਾਮ ਰੱਖਿਆ ਗਿਆ ਸਿਰੇ ਦੇ ਮੈਚ ਇੱਥੇ ਅੱਜ ਦੇ ਦਿਨ ਦਾ। ਸੁਪਰ ਕਬੱਡੀ ਕੱਪ ਪੱਤੜ ਕਲਾਂ ਦੇ ਵਿੱਚ ਹੋਣਾ ਮੇਰੇ ਵੀਰੋ, ਲੱਖ ਪਹਿਲਾ ਇਨਾਮ, 75,000 ਦੂਜਾ ਤੇ ਟੌਪ ਦੇ ਖਿਡਾਰੀ ਅੱਜ ਪੱਤੜ ਕਲਾਂ ਦੇ ਵਿੱਚ ਦੇਖਣ ਨੂੰ ਮਿਲਣੇ ਆ। Kabaddi ਜੰਕਸ਼ਨ ਅਫੀਸ਼ੀਅਲ ਚੈਨਲ ਤੇ ਲਾਈਵ ਚੱਲਣਾ। ਬਾਕੀ ਇਹ ਸਿਰੇ ਸਿਰੇ ਦੇ ਕਬੱਡੀ ਕੱਪ ਅੱਜ ਹੋਣੇ ਆ, ਹੋਰ ਵੀ ਹੋ ਸਕਦੇ ਆ ਟੂਰਨਾਮੈਂਟ। ਅੱਜ ਵਿਸਾਖੀ ਦੇ ਦਿਨ ਦੇ ਕਾਰਨ ਸਾਰੇ ਭਰਾਵਾਂ ਨੂੰ ਮੁਬਾਰਕਾਂ ਵੀ ਦਿੰਨੇ ਆ। ਬਾਕੀ ਕੱਲ ਨੂੰ ਦੇਖਾਂਗੇ ਵੀ ਕੌਣ ਜਿੱਤੂਗਾ ਮੇਰੇ ਵੀਰੋ, ਇੰਨੀਆਂ ਵੱਡੀਆਂ ਚੀਜ਼ਾਂ, ਵੱਡੇ ਇਨਾਮ ਕਿਹੜੇ ਦੇ ਹਿੱਸੇ ਆਉਣਗੇ, ਇਹ ਸਮੇਂ ਤੇ ਗੱਲਾਂ ਲੱਗਣਗੀਆਂ। ਬਾਕੀ ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਜ਼ਰੂਰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ।